ਦੁਕਾਨਾਂ ਤੇ ਗਾਹਕ ਜ਼ਿਆਦਾ ਵੀ ਹੁੰਦਾ ਤੇ ਮੰਦੇ ਵੀ ਆਉਂਦੇ ਆ। ਕਿਸੇ ਦੇ ਚਾਰ ਦਿਨ ਵਟਕ ਘੱਟ ਹੋਈ, ਕੰਨਾਂ 'ਚ ਆਵਾਜ਼ ਪਾਉਣ ਵਾਲੇ ਆ ਗਏ, ਤੇਰੀ ਦੁਕਾਨ ਨੂੰ ਨਜ਼ਰ ਲੱਗ ਗਈ। ਸਿਆਣੇ ਕੋ ਜਾ। ਸੱਤਰ ਪਰਸੈਂਟ ਅੱਸੀ ਪਰਸੈਂਟ ਦੁਨੀਆ ਇਹਨਾਂ ਭਰਮਾਂ 'ਚ ਫਸੀ ਪਈ ਹੈ। ਤੇਰਾ ਠਾਕੁਰ ਕੌਣ ਹੈ? ਮੰਦੇ ਆਂਦੇ ਐ, ਤੇਜ਼ੀ ਆਉਂਦੀ ਹੈ। ਜਿਸ ਗੁਰਸਿੱਖ ਦੇ ਚਾਰ ਦਿਨ ਨਹੀਂ ਗਾਹਕ ਆਇਆ, ਉਹ ਭਰਮ 'ਚ ਪਾਣ ਵਾਲਿਆਂ ਦੇ ਮਗਰ ਨਹੀਂ ਲੱਗਾ। ਉਹ ਕਹਿੰਦਾ ਮੇਰਾ ਠਾਕੁਰ, ਮੈਂ ਜਾਵਾਂਗਾ ਪੰਜ ਦਿਨ ਤਿੰਨ ਪਹਿਰੇ ਦੀ ਸੇਵਾ ਦਰਬਾਰ ਸਾਹਿਬ। ਕਹਿ ਦਿਓ ਗੱਜ ਕੇ ਸਤਿਨਾਮ। ਬਾਕੀ ਨੇਮ ਤੋਂ ਇਲਾਵਾ ਉੱਥੇ ਲਾਵਾਂਗਾ ਪੰਜ ਪਾਠ ਜਪਜੀ ਸਾਹਿਬ ਹਾਜ਼ਰੀ। ਅੰਦਰ ਜਿਹੜੀ ਤਿੰਨ ਪਹਿਰੇ ਦੀ ਸੇਵਾ ਹੁੰਦੀ ਉਹਦਾ ਲਿਆਵਾਂਗਾ ਅੰਮ੍ਰਿਤ ਘਰ ਸ਼ੀਸ਼ੀ 'ਚ ਪਾ ਕੇ, ਅੰਦਰ ਜਿਹੜੀ ਕੱਚੀ ਲੱਸੀ ਨਾਲ। ਕਹਿੰਦਾ ਉਹ ਸ਼ੀਸ਼ੀ 'ਚ ਲਿਆ ਕੇ ਇੱਕ ਪੰਜ ਪਾਠ ਜਪਜੀ ਸਾਹਿਬ, ਇੱਕ ਗੁਰੂ ਰਾਮਦਾਸ ਦੇ ਅਰਦਾਸ, ਉਹ ਅੰਮ੍ਰਿਤ ਦਾ ਤਰੌਂਕਾ ਦੁਕਾਨ ਤੇ ਦਿਆਂਗਾ ਤੇ ਦਿਆਂਗਾ ਭਾਵਨਾ ਨਾਲ ਗੁਰੂ ਰਾਮਦਾਸ ਵੱਡੀ ਦਰਗਾਹ ਦੇ ਵੱਡੀ ਦਰਗਾਹ ਦੇ ਚਰਨਾਂ ਨਾਲ ਲੱਗ ਕੇ ਜਲ ਆਇਆ ਹੈ, ਲੱਗ ਕੇ। ਤੇ ਜਿਹੜੇ ਗੁਰਸਿੱਖ ਇੱਕ ਵਜੇ ਪਹੁੰਚਦੇ ਆ ਉੱਥੇ ਤਿੰਨ ਪਹਿਰੇ ਦੀ ਸੇਵਾ, ਉਹ ਉਹ ਨੰਗੇ ਪੈਰੀ ਸੇਵਾ ਜਦੋਂ ਕਰ ਰਹੇ, ਉਹਨਾਂ ਦੇ ਚਰਨਾਂ ਨੂੰ ਵੀ ਉਹ ਜਲ ਲੱਗਦਾ। ਐਡੇ ਇੱਕ ਵਜੇ ਉੱਠਣ ਵਾਲੀਆਂ ਰੂਹਾਂ ਇੱਕ ਕੀ ਉੱਠਦੇ ਹੀ ਸਾਢੇ ਗਿਆਰਾਂ ਬਾਰਾਂ ਹੀ ਇਸ਼ਨਾਨ ਕਰਕੇ ਪਹੁੰਚ ਜਾਂਦੇ। ਆ ਜਿਹੜਾ ਜਲ ਏ ਉਹਨਾਂ ਰੂਹਾਂ ਦੇ ਚਰਨਾਂ ਨੂੰ ਲੱਗ ਕੇ ਆਇਆ, ਤੇਰੇ ਵੱਡੇ ਦਰ ਸੱਚਖੰਡ ਦੇ ਚਰਨਾਂ ਨੂੰ ਲੱਗ ਕੇ ਆਇਆ। ਜਦੋਂ ਇਹਨੂੰ ਮੈਂ ਤਰੌਂਕਾ ਦੁਕਾਨ ਤੇ ਦਿੱਤਾ ਤੇ ਕੋਈ ਭਰਮ ਰਹਿ ਹੀ ਨਹੀਂ ਜਾਣਾ। ਸਿੱਖ ਨਾ ਵੀ ਹੈ। ਸਤਿ ਸ੍ਰੀ ਅਕਾਲ। ਆ ਕੁਦਰਤੀ ਪੰਕਤੀ ਭਰਮ ਦੀ ਆ ਗਈ। ਜਿਹਦਾ ਗੁਰੂ ਰਾਮਦਾਸ ਤੂੰ ਠਾਕੁਰ ਏ, ਜਿਹਦਾ ਕਲਗੀਆਂ ਵਾਲੇ ਤੂੰ ਠਾਕੁਰ ਏ, ਵੱਡੇ ਭਾਗਾਂ ਵਾਲਾ, ਉਹ ਭਰਮਾਂ 'ਚ ਨਹੀਂ ਪੈਂਦਾ। ਜੇ ਉਤਾਰ ਚੜ੍ਹਾਅ ਵੀ ਜਾਵੇ ਤੇ ਨੇਮ ਵਧਾਉਂਦਾ, ਤੇਰੀਆਂ ਜੁਗਤੀਆਂ ਦਾ ਆਸਰਾ ਲੈਂਦਾ ਏ। ਜਾ ਕਾ ਠਾਕੁਰ ਤੂੰ ਹੀ ਪ੍ਰਭ, ਤਾਂ ਕੇ ਵੱਡ ਭਾਗਾ। ਅਗਲੀ ਪੰਕਤੀ ਸੁਣਿਓ। ਉਹ ਸੁਹੇਲਾ ਸਦ ਸੁਖੀ, ਸਭ ਭਰਮ ਭਉ ਭਾਗਾ। ਉਹ ਭਰਮਾਂ ਵਿੱਚ ਪਹੁੰਚ ਨਹੀਂ, ਦੂਜਾ ਨਾਹੀ ਔਰ ਕੋ ਤਾਂ ਕਾ ਭਉ ਕਰੀਏ। ਗੁਰ ਸੇਵਾ ਮੈਲ ਪਾਈਏ, ਜਗਤ ਉਤਰ ਤਰੀਏ। ਹਮ ਚਾਕਰ ਗੋਬਿੰਦ ਕੇ ਆਏ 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 ਠਾਕੁਰ ਮੇਰਾ ਭਾਰ। ਆਏ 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 ਭੈਣਾਂ ਬੋਲੋ, ਹਮ ਚਾ ਓਏ ਹੋਏ ਆਏ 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 ਠਾਕੁਰ। ਸਾਰੇ ਗੁਰਮੁਖ ਬੋਲੋ, ਹਮ ਚਾਕਰ। ਭੈਣਾਂ ਬੋਲੋ, ਹੋਏ ਹੋਏ ਹਮ ਆਏ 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 ਠਾਕੁਰ। ਧੰਨ ਬਾਜਿਆਂ ਵਾਲਿਆ, ਦ੍ਰਿਸ਼ਟ ਤੇਰੀ ਸੁਖ ਪਾਈਏ, ਮਨ ਮਾਏ ਨਿਧਾਨ। ਵਾਹ ਵਾਹ ਪਿਤਾ ਜੀ, ਦ੍ਰਿਸ਼ਟ ਤੇਰੀ ਸੁਖ ਪਾਈਏ, ਮਨ ਮਾਏ ਨਿਧਨ। ਜਾ ਕੋ ਤੁਮ ਕਿਰਪਾਲ ਭਏ, ਸੇਵਕ ਸੇ ਪਰਵੰਨ।
ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੇ, ਕੋ ਵਿਰਲਾ ਪੀਵੇ, ਕੋ ਵਿਰਲਾ ਪੀਵੇ। ਬੋਲੋ ਹਰੇ ਬੋਲੋ, ਆਏ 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 ਆਏ, ਕੋ ਵਿਰਲਾ ਪੀਵੇ ਕੋ। ਵਜਹੁ ਨਾਨਕ ਮਿਲ ਏਕ ਨਾਮ ਰਿਦ ਜਪ ਜਪ ਜੀਵੈ। ਵਜਹੁ ਨਾਨਕ ਮਿਲ ਏਕ ਨਾਮ ਰਿਦ ਜਪ ਜਪ ਜੀਵੈ। ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ। ਓਏ ਹੋਏ, ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ। ਭੈਣਾਂ ਬੋਲੋ ਜੀ, ਹਮ ਚਾਕਰ ਹਾਏ ਹਾਏ। ਦੋ ਵਾਰੀ ਹਮ ਚਾਕਰ ਆਏ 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 ਠਾਕੁਰ ਕਰਨ ਕਰਾਵਨ ਸਗਲ ਵਿਦ ਕਰਣ।